ਮਹਾਂਕੁੰਭ ਦੇ ਪਹਿਲੇ ਅੰਤਿਮ ਇਸ਼ਨਾਨ ਲਈ ਸਾਢੇ ਤਿੰਨ ਸੌ ਕਰੋੜ ਤੋਂ ਵੱਧ ਸ਼ਰਧਾਲੂਆਂ ਨੇ ਸੰਗਮ 'ਚ ਲਗਾਈ ਡੁਬਕੀ, ਦੇਖੋ ਸ਼ਾਨਦਾਰ ਤਸਵੀਰਾਂ। ਪ੍ਰਯਾਗਰਾਜ ਮਹਾਂਕੁੰਭ ਦੋ ਹਜ਼ਾਰ ਪੱਚੀ ਵਿੱਚ ਮਕਰ ਸੰਕ੍ਰਾਂਤੀ ਦੇ ਸ਼ੁਭ ਮੌਕੇ ਤੇ ਪਹਿਲਾ ਅੰਮ੍ਰਿਤ ਇਸ਼ਨਾਨ ਤਿਉਹਾਰ ਦੇ ਮੌਕੇ ਤੇ ਤ੍ਰਿਵੇਣੀ ਕੰਢੇ ਇਸ਼ਨਾਨ ਕਰਨ ਲਈ ਸ਼ਰਧਾਲੂਆਂ ਦੀ ਇੱਕ ਵੱਡੀ ਭੀੜ ਇਕੱਠੀ ਹੋਈ। ਦੱਸਿਆ ਜਾ ਰਿਹਾ ਹੈ ਕਿ ਪਹਿਲੇ ਅੰਮ੍ਰਿਤ ਇਸ਼ਨਾਨ ਉਤਸਵ ਦੇ ਮੌਕੇ ਤੇ ਸਾਢੇ ਤਿੰਨ ਸੌ ਕਰੋੜ ਤੋਂ ਵੱਧ ਸੰਤਾਂ ਤੇ ਸ਼ਰਧਾਲੂਆਂ ਨੇ ਸੰਗਮ ਵਿੱਚ ਡੁਬਕੀ ਲਗਾਈ ਹੈ। ਇਹ ਜਾਣਕਾਰੀ ਸੀਐਮ ਯੋਗੀ ਆਦਿੱਤਿਆਨਾਥ ਨੇ ਦਿੱਤੀ ਹੈ। ਮੁੱਖ ਮੰਤਰੀ ਨੇ ਸੋਸ਼ਲ ਮੀਡੀਆ ਤੇ ਲਿਖਿਆ, ਵਿਸ਼ਵਾਸ, ਸਮਾਨਤਾ ਤੇ ਸਮਾਨਤਾ ਦੇ ਮਹਾਨ ਸੰਗਮ ਵਿੱਚ ਪਵਿੱਤਰ ਮਕਰ ਸੰਕ੍ਰਾਂਤੀ ਦੇ ਸ਼ੁਭ ਮੌਕੇ ਤੇ ਪਵਿੱਤਰ ਸੰਗਮ ਵਿੱਚ ਵਿਸ਼ਵਾਸ ਦੀ ਪਵਿੱਤਰ ਡੁਬਕੀ ਲਗਾਉਣ ਵਾਲੇ ਸਾਰੇ ਸਤਿਕਾਰਯੋਗ ਸੰਤਾਂ, ਕਲਪਵਾਸੀਆਂ ਤੇ ਸ਼ਰਧਾਲੂਆਂ ਨੂੰ ਹਾਰਦਿਕ ਵਧਾਈ। ਪਹਿਲਾ ਅੰਮ੍ਰਿਤ ਇਸ਼ਨਾਨ ਸਵੇਰੇ ਸਵੇਰੇ ਵੱਖ-ਵੱਖ ਅਖਾੜਿਆਂ ਤੋਂ ਆਏ ਸਾਧੂਆਂ ਦੇ ਇਸ਼ਨਾਨ ਨਾਲ ਸ਼ੁਰੂ ਹੋਇਆ। ਚੌਦਾਂ ਜਨਵਰੀ ਨੂੰ ਸਵੇਰੇ ਤੋਂ ਹੀ ਸਾਰੇ ਤੇਰਾਂ ਅਖਾੜੇ ਆਪਣੇ ਜਥੇ ਨਾਲ ਸੰਗਮ ਘਾਟ ਜਾਣ ਲਈ ਤਿਆਰ ਸਨ। ਜਦੋਂ ਸੰਤ ਅਤੇ ਰਿਸ਼ੀ ਹਾਥੀਆਂ, ਘੋੜਿਆਂ ਤੇ ਊਠਾਂ ਤੇ ਸਵਾਰ ਹੋ ਕੇ ਹੱਥਾਂ ਵਿੱਚ ਤ੍ਰਿਸ਼ੂਲ, ਗਦਾ, ਬਰਛੇ ਤੇ ਨੇਜ਼ੇ ਲੈ ਕੇ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ ਦੇ ਨਾਅਰੇ ਲਗਾਉਂਦੇ ਹੋਏ ਸੰਗਮ ਦੇ ਕੰਢੇ ਵੱਲ ਨਿਕਲਦੇ ਹਨ ਤਾਂ ਕਈ ਕਿਲੋਮੀਟਰ ਲੰਬੀ ਕਤਾਰ ਹੁੰਦੀ ਹੈ। ਸੰਤਾਂ, ਤਪਸਵੀਆਂ ਅਤੇ ਨਾਗਾ ਸਾਧੂਆਂ ਦੇ ਦਰਸ਼ਨਾਂ ਲਈ ਅਖਾੜੇ ਮਾਰਗ ਦੇ ਦੋਵੇਂ ਪਾਸੇ ਲੱਖਾਂ ਸ਼ਰਧਾਲੂਆਂ ਦੀ ਭੀੜ ਖੜ੍ਹੀ ਸੀ। ਇਸ ਦੇ ਨਾਲ ਹੀ ਮੰਗਲਵਾਰ ਨੂੰ ਮਹਾਂਕੁੰਭ ਦੇ ਪਹਿਲੇ ਅੰਮ੍ਰਿਤ ਇਸ਼ਨਾਨ ਦੌਰਾਨ ਨਾਗਾ ਸਾਧੂਆਂ ਤੇ ਤ੍ਰਿਵੇਣੀ ਕੰਢੇ ਤੇ ਅਧਿਆਤਮਿਕ ਉਤਸ਼ਾਹ ਨੇ ਯੋਗ ਕਲਾ ਦਾ ਸ਼ਾਨਦਾਰ ਪ੍ਰਦਰਸ਼ਨ ਕਰਕੇ ਸ਼ਰਧਾਲੂਆਂ ਨੂੰ ਮੰਤਰ ਮੁਗਧ ਕਰ ਦਿੱਤਾ। ਅੰਮ੍ਰਿਤ ਇਸ਼ਨਾਨ ਵਿੱਚ ਹਿੱਸਾ ਲੈਣ ਲਈ ਪੁਰਸ਼ ਨਾਗਾ ਸਾਧੂਆਂ ਤੋਂ ਇਲਾਵਾ ਔਰਤਾਂ ਨਾਗਾ ਸਾਧੂ ਵੀ ਵੱਡੀ ਗਿਣਤੀ ਵਿੱਚ ਮੌਜੂਦ ਸਨ। ਅੰਮ੍ਰਿਤ ਇਸ਼ਨਾਨ ਦੌਰਾਨ ਜ਼ਿਆਦਾਤਰ ਅਖਾੜਿਆਂ ਦੀ ਅਗਵਾਈ ਕਰਦੇ ਹੋਏ ਨਾਗਾ ਸਾਧੂਆਂ ਨੇ ਆਪਣੇ ਅਨੁਸ਼ਾਸਨ ਤੇ ਰਵਾਇਤੀ ਹਥਿਆਰਾਂ ਦੀ ਮੁਹਾਰਤ ਨਾਲ ਸੰਗਤ ਨੂੰ ਮੰਤਰ ਮੁਗਧ ਕਰ ਦਿੱਤਾ ਅਤੇ ਅਧਿਕਾਰਤ ਬਿਆਨ ਦੇ ਅਨੁਸਾਰ ਬਰਛੇ ਅਤੇ ਤਲਵਾਰਾਂ ਨੂੰ ਕੁਸ਼ਲਤਾ ਨਾਲ ਚਲਾਉਣ ਤੋਂ ਲੈ ਕੇ ਜੋਸ਼ ਨਾਲ ਡਮਰੂ ਵਜਾਉਣ ਤੱਕ ਉਹਨਾਂ ਦਾ ਪ੍ਰਦਰਸ਼ਨ ਸਦੀਆਂ ਪੁਰਾਣੀਆਂ ਪਰੰਪਰਾਵਾਂ ਦਾ ਇੱਕ ਜੀਵਿਤ ਜਸ਼ਨ ਸੀ। ਅੰਮ੍ਰਿਤ ਇਸ਼ਨਾਨ ਲਈ ਅਖਾੜਿਆਂ ਦੀ ਵਿਸ਼ਾਲ ਸੋਭਾ ਯਾਤਰਾ ਵਿੱਚ ਕੁਝ ਨਾਗਾ ਸਾਧੂ ਘੋੜਿਆਂ ਤੇ ਸ਼ਾਨਦਾਰ ਢੰਗ ਨਾਲ ਸਵਾਰ ਹੋਏ, ਜਦੋਂ ਕਿ ਕੁਝ ਆਪਣੇ ਵਿਲੱਖਣ ਪਹਿਰਾਵੇ ਅਤੇ ਗਹਿਣਿਆਂ ਵਿੱਚ ਸਜੇ ਹੋਏ ਪੈਦਲ ਚੱਲੇ। ਮਹਾਂਕੁੰਭ ਵਿੱਚ ਅੰਮ੍ਰਿਤ ਇਸ਼ਨਾਨ ਦੌਰਾਨ ਸਾਧੂਆਂ ਤੇ ਫੁੱਲ ਦੀ ਵਰਖਾ ਕੀਤੀ ਗਈ ਅਤੇ ਸੰਗਮ ਕੰਢਿਆਂ ਤੇ ਘਾਟਾਂ ਅਤੇ ਅਖਾੜਿਆਂ ਨੂੰ ਫੁੱਲਾਂ ਨਾਲ ਸਜਾਇਆ ਗਿਆ। ਜਿਵੇਂ ਹੀ ਸ਼ਰਧਾਲੂ ਤੇ ਗੁਲਾਬ ਦੀਆਂ ਪੱਤੀਆਂ ਵਰ੍ਹਾਈਆਂ ਗਈਆਂ, ਉਦਾਂ ਹੀ ਜੈ ਸ਼੍ਰੀ ਰਾਮ ਅਤੇ ਹਰ ਹਰ ਮਹਾਦੇਵ ਦੇ ਨਾਅਰਿਆਂ ਨਾਲ ਜਵਾਬ ਦਿੱਤੇ ਗਏ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਕਿ ਮਹਾਂਕੁੰਭ ਦਾ ਮੇਲਾ ਕਾਫੀ ਸਾਲਾਂ ਬਾਅਦ ਆਇਆ ਅਤੇ ਉੱਥੇ ਬਹੁਤ ਹੀ ਸਾਧੂ ਸੰਤ ਅਤੇ ਬਾਹਰਲੇ ਦੇਸ਼ਾਂ ਤੋਂ ਲੋਕ ਆ ਰਹੇ ਨੇ ਇਸ ਮੇਲੇ ਨੂੰ ਦੇਖਣ।
ਜਿਵੇਂ ਕਿ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਸਾਢੇ ਤਿੰਨ ਕਰੋੜ ਦੇ ਨੇੜੇ ਤੇੜੇ ਸਨਾਤਨੀ ਹਿੰਦੂ ਅਤੇ ਹੋਰ ਵਰਗਾਂ ਦੇ ਲੋਕ ਮਹਾਂਕੁੰਭ ਮੇਲਾ ਦੇਖਣ ਦੇ ਲਈ ਉੱਥੇ ਪਹੁੰਚੇ ਨੇ। ਬਹੁਤ ਵੱਡੀ ਭੀੜ ਉੱਥੇ ਇਕੱਠੀ ਹੋਈ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਾਧੂ ਉੱਥੇ ਪਹੁੰਚੇ ਨੇ। ਬਾਕੀ ਤੁਹਾਡਾ ਇਸ ਮੇਲੇ ਨੂੰ ਲੈ ਕੇ ਕੀ ਕਹਿਣਾ ਹੈ, ਇਸ ਇਕੱਠ ਨੂੰ ਲੈ ਕੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।